ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਆਪਣੇ ਸਾਰਿਆਂ ਦੇ channel YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰਨ ਲੱਗੇ ਹਾਂ ਇਹਦੇ ਬਲੌਗ ਦੀ ਸ਼ੁਰੂਆਤ। ਸੇ ਸਵੇਰ ਦਾ ਟਾਈਮ ਹੈ ਜੀ ਤੇ ਮੌਸਮ ਬਹੁਤ ਠੰਡਾ ਹੈ ਤੇ ਵਧੀਆ ਹਵਾ ਚੱਲ ਰਹੀ ਹੈ ਤੇ ਰਾਤ ਬਹੁਤ ਜ਼ਿਆਦਾ ਮੀਂਹ ਸੀਗਾ ਤੇ ਹੁਣ ਵੀ ਬੱਦਲ ਬਹੁਤ ਜ਼ਿਆਦਾ ਹੈ। ਹੁਣ ਵੀ ਬੱਦਲ ਹੈਗਾ ਤੇ ਲੱਗਦਾ ਮੀਂਹ ਆਊਗਾ ਤੇ ਮੌਸਮ ਬਹੁਤ ਸੁਹਾਨਾ ਹੋਇਆ ਪਿਆ ਹੈਗਾ। ਆਪਾਂ ਸਾਰੇ ਇੱਥੋਂ ਪੱਤੇ ਪੁੱਤੇ ਸੁੰਬਰਤੇ ਸੀਗੇ ਤੇ ਸਾਰੇ ਪੱਤੇ ਬਹੁਤ ਇੱਧਰ ਦਰਖਤਾਂ ਦੇ ਖਿੰਡੇ ਪਏ ਸੀਗੇ। ਆਪਾਂ ਉਹ ਖਲਾ ਸੁੰਬਰ ਤੇ ਬਾਹਰ ਜਿਹੜਾ ਮੌਸਮ ਹੈਗਾ, ਵਾਤਾਵਰਨ ਬਹੁਤ ਵਧੀਆ ਹੈ। ਬਹੁਤ ਵਧੀਆ ਵਾਤਾਵਰਨ ਹੈ, ਠੰਡੀ ਹਵਾ ਚੱਲ ਰਹੀ ਹੈ ਤੇ ਚਾਰ ਚੁਫੇਰੇ ਬੱਦਲਵਾਈ ਹੈ। ਸਵੇਰ ਦਾ ਮੌਸਮ ਹੈ ਜੀ, ਬਹੁਤ ਵਧੀਆ। ਮੀਂਹ ਪੈ ਕੇ ਹਟਿਆ ਸੀਗਾ ਤੇ ਠੰਡਾ ਠੰਡਾ ਮੌਸਮ ਹੈ ਤੇ ਮੀਂਹ ਹੁਣ ਵੀ ਲੱਗਦਾ ਆਊਗਾ। ਇੱਧਰ ਮੰਦਿਰ ਦੇ ਵਿੱਚ ਰਾਤ ਕ੍ਰਿਸ਼ਨ ਭਗਵਾਨ ਦੀ ਜਨਮਾਸ਼ਟਮੀ ਲੱਗੀ ਸੀਗੀ ਸਾਰੇ ਮੰਦਿਰਾਂ ਦੇ ਵਿੱਚ, ਤੇ ਪਰ ਮੀਂਹ ਆ ਗਿਆ ਸੀਗਾ, ਮੀਂਹ ਦਾ ਕਰਕੇ ਖਰਾਬ ਹੋ ਗਿਆ ਪ੍ਰੋਗਰਾਮ। ਤੇ ਸਕੂਲਾਂ ਵਾਲੀਆਂ ਵੈਨਾਂ ਜਿਹੜੀਆਂ ਉਹ ਜਾਈ ਜਾਂਦੀਆਂ ਹੈਗੀਆਂ ਤੇ ਸਾਰੇ ਮੰਦਿਰਾਂ 'ਚ ਸੀਗਾ ਪ੍ਰੋਗਰਾਮ, ਪਰ ਮੌਸਮ ਨੇ ਖਰਾਬ ਕਰਤਾ। ਅਸੀਂ ਵੀ ਜਾਣਾ ਸੀਗਾ, ਸਾਡੇ ਤੋਂ ਨਹੀਂ ਜਾਇਆ ਗਿਆ। ਆਪਾਂ ਹੁਣ ਇੱਥੇ ਸਾਰੇ ਝਾੜੂ ਲਾਤਾ ਸੀਗਾ ਤੇ ਅੰਦਰ ਦੀ ਸਫਾਈ ਹੈ ਜਿਹੜੀ ਉਹ ਕਰਨੀ ਹੈ ਹਜੇ। ਤੇ ਰਸ਼ਮੀਨ ਸੁੱਤਾ ਹੀ ਪਿਆ ਹੈਗਾ ਤੇ ਇਹ ਉੱਠ ਖੜੇ ਨੇ, ਇਹ ਵਾਹਵਾ ਟਾਈਮ ਦੇ ਉੱਠੇ ਆ। ਇੱਧਰ ਹਜੇ ਪਾਣੀ ਆਪਣੀ ਫਰਸ਼ ਤੇ ਖੜਾ ਹੀ ਹੈ, ਇਹ ਥੋੜ੍ਹੇ ਟਾਈਮ ਬਾਅਦ ਕੱਢਾਂਗੇ। ਤੇ ਇੱਧਰ ਸਫਾਈ ਕਰਨੀ ਹੈ, ਪੱਤੇ ਪੁੱਤੇ ਜਿਹੜੇ ਆ ਦਰਖਤਾਂ ਦੇ ਉਹ ਆਏ ਪਏ ਹੈਗੇ। ਤੇ ਮੌਸਮ ਹੁਣ ਫੇਰ ਲੱਗਦਾ ਹੈਗਾ ਵੀ ਖਰਾਬ ਹੋਊਗਾ ਤੇ ਮੀਂਹ ਆਊਗਾ। ਵੈਸੇ ਗਰਮੀ ਜ਼ਿਆਦਾ ਹੋਈ ਪਈ ਸੀਗੀ, ਮੀਂਹ ਆ ਗਿਆ ਜਿਹੜਾ ਠੰਡਾ ਹੋ ਗਿਆ ਮੌਸਮ, ਬਹੁਤ ਵਧੀਆ ਹੋ ਗਿਆ। ਇੱਧਰ ਰਸੋਈ 'ਚ ਆਪਾਂ ਗੁੰਨ ਲਿਆ ਸੀਗਾ ਆਟਾ ਤੇ ਆਹ ਥੋੜ੍ਹੇ ਜਿਹੇ ਆਪਣੇ ਭਾਂਡੇ ਆ ਜਿਹੜੇ ਧੋਣ ਵਾਲੇ ਆ ਤੇ ਆਪਾਂ ਚਾਹ ਬਣਾ ਕੇ ਪੀ ਲਈ। ਤੇ ਹੁਣ ਚਾਹ ਦੂਸਰੀ ਵਾਰ ਹਜੇ ਠਹਿਰ ਕੇ ਬਣਾਉਣੀ ਆ। ਆਟਾ ਆਪਾਂ ਗੁੰਨ ਕੇ ਪਾਤਾ ਡੱਬੇ ਦੇ ਵਿੱਚ ਤੇ ਸਾਫ ਸਫਾਈ ਆਪਣੇ ਸਾਰੀ ਹਜੇ ਪਈ ਆ ਅੰਦਰਲੀ। ਤੇ ਆਪਾਂ ਕੇਰਾਂ ਬਾਹਰੋਂ ਝਾੜੂ ਲਾਇਆ ਹੈਗਾ, ਬਾਹਰ ਕਿਉਂ ਪੱਤੇ ਜ਼ਿਆਦੇ ਖਿੱਲਰ ਜਾਂਦੇ ਆ ਦਰਖਤਾਂ ਦੇ, ਤਾਂ ਕਰਕੇ। ਤੇ ਮੌਸਮ ਸੀ ਵਧੀਆ ਠੰਡਾ ਤੇ ਮੈਂ ਆਖਿਆ ਚਲੋ ਅੱਜ ਸਵੇਰ ਵੇਲੇ ਵੀਡੀਓ ਬਣਾਉਣੀ ਆ। ਮੌਸਮ ਬਹੁਤ ਜ਼ਿਆਦਾ ਠੰਡਾ ਸੀਗਾ, ਤਾਂ ਕਰਕੇ ਮੈਂ ਵੀਡੀਓ ਬਣਾਉਣ ਲੱਗ ਗਈ। ਤੇ ਨਹੀਂ ਤਾਂ ਸ਼ਾਮ ਨੂੰ ਬਲੌਗ ਸਟਾਰਟ ਕਰੀਦਾ ਤੇ ਪਰ ਅੱਜ ਸਵੇਰ ਵੇਲੇ ਬਲੌਗ ਸਟਾਰਟ ਕੀਤਾ ਹੈਗਾ।
ਰਸ਼ਮੀਨ ਸਕੂਲ ਜਾ ਵੜਿਆ ਤੇ ਆਪਾਂ ਸਾਰੀ ਸਾਫ਼ ਸਫਾਈ ਕਰਤੀ ਸੀ, ਝਾੜੂ ਪੋਚਾ ਆਪਾਂ ਕਰ ਲਿਆ। ਇੱਧਰ ਰਸੋਈ ਦਾ ਕੰਮ ਹੈ ਜਿਹੜਾ, ਰਸ਼ਮੀਨ ਨੂੰ ਤਾਂ ਰੋਟੀ ਬਣਾ ਕੇ ਦੇਤੀ ਸੀ ਤੇ ਆਪਾਂ ਹਜੇ ਬਣਾਉਣੀ ਹੈ ਤੇ ਦੁੱਧ ਵੀ ਗਰਮ ਕਰ ਲਿਆ ਸੀ। ਉਧਰੋਂ ਮੈਂ ਕੱਪੜੇ ਪਾ ਲਏ ਸੀਗੇ ਮਸ਼ੀਨ 'ਚ ਤੇ ਰਸ਼ਮੀਨ ਅੱਜ ਹੋ ਗਿਆ ਸਕੂਲੋਂ ਲੇਟ ਵਾਹਵਾ ਹੀ, ਤੇ ਪਰ ਸਕੂਲੋਂ ਨਹੀਂ ਰਿਹਾ ਗਾ, ਕਹਿੰਦਾ ਮੈਂ ਸਕੂਲ ਜਾਣਾ ਹੈ ਤੇ ਲੇਟ ਹੈ, ਚਾਹੇ ਦਸ ਪੰਦਰਾਂ ਮਿੰਟ ਹੀ ਲੇਟ ਹੋਇਆ ਹੈਗਾ ਤਾਂ ਕਰਕੇ। ਤੇ ਇੱਧਰ ਵੀ ਆਪਾਂ ਸਾਫ਼ ਸਫਾਈ ਕਰਤੀ ਸੀਗੀ ਸਾਰੇ ਤੇ ਇਸ ਕਮਰੇ 'ਚ ਵੀ ਸਾਫ਼ ਸਫਾਈ ਕਰਤੀ ਸੀਗੀ। ਤੇ ਹੁਣ ਬਣਾਉਣੀ ਆਪਾਂ ਰੋਟੀ ਤੇ ਉਸ ਤੋਂ ਬਾਅਦ ਕਰਾਂਗੇ ਕੋਈ ਹੋਰ ਕੰਮ ਧੰਦਾ। ਰੋਟੀ ਤਾਂ ਹਜੇ ਠਹਿਰ ਕੇ ਬਣਾਵਾਂਗੇ ਦਸ ਪੰਦਰਾਂ ਮਿੰਟ, ਤੇ ਹਜੇ ਤਾਂ ਨੌ ਹੀ ਵੱਜੇ ਆ ਤੇ ਦਸ ਕੁ ਵਜੇ ਹੀ ਬਣਾ ਲਾਂਗੇ। ਚਲੋ ਰੋਟੀ ਤਾਂ ਇੰਨੀ ਜਲਦੀ ਕੋਈ ਖਾਂਦਾ ਨਹੀਂਗਾ। ਤੇ ਮੈਂ ਅੱਜ ਸਵੇਰ ਦਾ ਹੀ ਬਲੌਗ ਸਟਾਰਟ ਕੀਤਾ ਹੈਗਾ ਤੇ ਸਾਰੇ ਜਣਿਆਂ ਦੇ ਮੈਨੂੰ ਕਮੈਂਟ ਆਉਂਦੇ ਸੀ ਵੀ ਤੁਸੀਂ ਸਵੇਰ ਵੇਲੇ ਬਲੌਗ ਬਣਾਇਓ, ਤੇ ਮੈਂ ਅੱਜ ਸਵੇਰ ਦਾ ਬਲੌਗ ਸਟਾਰਟ ਕੀਤਾ ਹੈਗਾ ਤਾਂ ਕਰਕੇ। ਲਓ ਜੀ, ਹੁਣ ਆ ਗਿਆ ਮੀਂਹ ਤੇ ਹਨੇਰੀ ਵੀ ਬਹੁਤ ਹੈ, ਹਨੇਰੀ ਵਾਹਵਾ ਹੈਗੀ ਤੇ ਮੀਂਹ ਵੀ ਥੋੜਾ ਹੀ ਹੈ ਇੰਨਾ ਤਾਂ। ਇੱਧਰ ਸਾਡੀ ਬੇਲ ਜੀ ਹੈ ਜਿਹੜੀ ਉਹ ਥੱਲੇ ਡਿੱਗ ਪਈ, ਪਤਾ ਨਹੀਂ ਰਾਤ ਹਨੇਰੀ ਨਾ ਖਰਾਬ ਹੋ ਗਈ। ਅੱਜ ਬਾਛੜ ਇੱਧਰਲੀ ਹੈ ਤੇ ਪਹਿਲਾਂ ਉਦੋਂ ਮੀਂਹ ਆਇਆ ਸੀ, ਉਦੋਂ ਉੱਧਰਲੀ ਸੀਗੀ। ਤੇ ਰਸ਼ਮੀਨ ਆ ਗਿਆ ਸੀਗਾ ਸਕੂਲੋਂ ਤੇ ਲਾਈਟ ਜਾਂਦੀ ਰਹੀ ਹੈਗੀ। ਕਿਵੇਂ ਆ ਰਸ਼ਮੀਨ? ਕਿਹਾ ਨਹੀਂ ਸਰਾਂ ਨੇ ਵੀ ਤੂੰ ਪਰਸੋਂ ਸਕੂਲ ਨਹੀਂ ਆਇਆ? ਹੂੰ ਸ਼ਨੀਵਾਰ ਨੂੰ ਰਸ਼ਮੀਨ ਸਕੂਲ ਗਿਆ ਨਹੀਂ ਸੀ, ਦੋ ਛੁੱਟੀਆਂ ਸੀਗੀਆਂ ਤੇ ਇੱਧਰ ਇਹ ਸਾਰਾ ਦਿਨ ਬਾਜ਼ਾਰ ਚ ਲਾਇਆ ਏ।
ਬਾਜ਼ਾਰ 'ਚ ਤਾਂ ਜਾਮ ਲੱਗਿਆ ਪਿਆ, ਓਵਰ ਬ੍ਰਿਜ ਉੱਤੇ ਤਾਂ ਟਰੱਕ ਖਰਾਬ ਹੋ ਗਿਆ, ਪਰ ਇਹ ਫਾਟਕਾਂ ਦੇ ਉੱਥੇ ਦੋ ਵੈਨਾਂ ਫਸ ਗਈਆਂ ਉਸ ਵਿੱਚ।
ਹੂੰ ਹੂੰ ਹੂੰ
ਹੁਣ ਨਾ ਤਾਂ ਉਧਰਲੇ ਉਧਰ ਰਹਿ ਗਏ, ਉਧਰਲੇ ਉਧਰ ਰਹਿ ਗਏ, ਸਾਧਨ ਮੋਟਰਸਾਈਕਲ ਵੀ ਨਹੀਂ ਟੱਪਦਾ ਸੀ ਬਈ।
ਹੂੰ
ਫਿਰ ਹਾਰ ਕੇ ਡੀ ਨਾ ਤਾਂ ਪੁੱਠਾ ਮੁੜਨ ਜੋਗਾ ਨਾ ਗਾਂਹ ਆਉਣ ਜੋਗਾ। ਫਿਰ ਹਾਰ ਕੇ ਮੈਂ ਤਾਂ ਚੱਕ ਕੇ ਲੈਣਾ ਉੱਤੋਂ ਦੀ ਮੋਟਰਸਾਈਕਲ ਮੈਂ ਟਪਾਇਆ ਤਾਂ ਮਗਰੋਂ ਜਨਤਾ ਹੀ ਲੱਗ ਗਈ ਸਾਰੀ, ਸਾਰੇ ਆਉਣ ਲੈਣਾ ਉੱਤੋਂ।
ਹੂੰ। ਅੱਛਾ,
ਬਹੁਤ ਉੱਥੇ ਜਾਮ ਹਜੇ ਵੀ ਲੱਗਿਆ ਪਿਆ ਉੱਥੇ ਜਾਮ।
ਮੈਂ ਆਖਿਆ ਰਸ਼ਮੀਨ ਨੂੰ ਲਿਆਉਣ ਵਾਲਾ ਤਾਂ ਘਰੇ ਕੋਈ ਵੀ ਨਹੀਂ, ਮੈਂ ਛੇਤੀ ਛੇਤੀ ਫੋਨ ਕੀਤਾ ਉਹਨੂੰ।
ਫਿਰ ਤਾਂ ਹੀ ਤਾਂ ਟਾਈਮ ਲੱਗ ਗਿਆ ਉੱਥੇ,
ਆਂਟੀ ਕਹਿੰਦੀ ਨਹੀਂ ਗਿਆ ਗੁਰਦਾਸ ਤੱਕ।
ਮਸਾਂ ਨਿਕਲ ਕੇ ਆਇਆ ਜਾਮ ਚੋਂ।
ਹੂੰ ਰਸ਼ਮੀਨ ਅੱਜ ਟਿਊਸ਼ਨ ਵੀ ਜਾਣਾ, ਠੀਕ ਹੈ? ਮੈਂ ਤਾਂ ਰੈਸਟ ਕਰੂੰਗੀ ਤੇ ਟਿਊਸ਼ਨ ਛੱਡ ਆਇਓ ਰਸ਼ਮੀਨ ਨੂੰ।
ਛੱਡਿਆ।
ਤੇ ਇੱਧਰ ਮੀਂਹ ਆ ਗਿਆ, ਮੀਂਹ ਥੋੜਾ ਹੀ ਹੈਗਾ ਤੇ ਗੱਜੀ ਲਸ਼ਕੀ ਬਹੁਤ ਜਾਂਦਾ, ਗੱਜਦਾ ਬਹੁਤ ਹੈਗਾ। ਤੇ ਇੱਧਰ ਬੱਦਲ ਵੀ ਬਹੁਤ ਹੈ ਤੇ ਗੱਜੀ ਜਾਂਦਾ ਗੱਜੀ ਜਾਂਦਾ, ਤੁਹਾਨੂੰ ਸੁਣਦਾ ਹੀ ਹੋਊਗਾ।
ਤੇ ਗਾਜ ਦਾ ਤੁਹਾਨੂੰ ਸੁਣ ਰਿਹਾ ਹੋਊਗਾ। ਤੇ ਕਿਣ ਮਿੰਜੀ ਹੈਗੀ, ਇੱਧਰਲੀ ਬਾਛੜ ਹੈ ਅੱਜ ਸਾਰਾ, ਉੱਧਰਲੀ ਬਾਛੜ ਹੈ ਨਹੀਂ, ਉੱਥੋਂ ਤਾਂ ਸਾਰੇ ਸੁੱਕਾ ਪਿਆ, ਇੱਥੇ ਹੀ ਗਿੱਲਾ ਹੈਗਾ। ਬੇਲਗਿਰੀ ਦੇ ਥੱਲੇ ਤਾਂ ਸਾਰਾ ਸੁੱਕਾ ਪਿਆ ਹੈਗਾ। ਜੀ ਹੁਣ ਮੰਮੀ ਲੱਗ ਗਈ ਹੈ ਕੱਦੂ ਚੀਰਨ, ਅਸੀਂ ਬਣਾਉਣੀ ਹੈਗੀ ਕੱਦੂ ਦੀ ਸਬਜ਼ੀ।
ਕੱਦੂ ਕੀ
ਤੇ ਕੱਦੂ ਸਾਡੇ ਖੇਤ ਲੱਗੇ ਆ ਤੇ ਬਹੁਤ ਵਧੀਆ ਕੱਚੇ ਕੱਦੂ ਹੈ, ਸਬਜ਼ੀ ਇਹਨਾਂ ਦੀ ਬਹੁਤ ਵਧੀਆ ਬਣਦੀ ਹੈਗੀ।
ਕੱਦੂ ਊਂ ਬਣਾਵਾਂਗੇ ਕਿ ਕੋਫਤੇ ਕਾਫਤੇ ਬਣਾਉਣੇ?
ਨਹੀਂ, ਕੋਫਤੇ ਤਾਂ ਕੱਲ੍ਹ ਬਣਾਏ ਸੀ, ਉਹ ਹੀ ਬਣਾ ਲਾਂਗੇ, ਦੁੱਧ ਪਾ ਕੇ ਬਣਾਵਾਂਗੇ ਅੱਜ।
ਕੱਦੂ ਬਣਾ ਹਾਂ, ਵਧੀਆ ਬਣਦੀ।
ਹੂੰ, ਕੋਫਤੇ ਤਾਂ ਕੱਲ੍ਹ ਹੀ ਬਣਾਏ ਸੀਗੇ ਤੇ ਕੋਫਤੇ ਵੀ ਵਧੀਆ ਬਣਦੇ ਆ ਤੇ ਦੁੱਧ ਪਾ ਕੇ ਵੀ ਵਧੀਆ ਬਣਦੀ ਹੈ ਸਬਜ਼ੀ।
ਕੱਦੂ ਹੁਣ ਲੱਗਣੇ ਚਾਲੂ ਹੋ ਗਏ, ਬਹੁਤ ਲੱਗੇ ਪਏ ਘਾਣੀ।
ਹੂੰ,
ਪਹਿਲਾਂ ਤਾਂ ਜਮਾਂ ਹੀ ਨਹੀਂ ਲੱਗੇ, ਮੱਚਦੀਆਂ ਸੀ ਬੱਲਾਂ।
ਇੱਧਰਲੀਆਂ ਵੀ ਪੀਲੀਆਂ ਹੋਈਆਂ ਪਈਆਂ ਪਲਾਟ ਵਾਲੀਆਂ।
ਕਿਹੜੀ?
ਇੱਧਰ ਪੀਲੀਆਂ ਕਾਹਤੋਂ ਹੋ ਗਈਆਂ ਕਿ ਮੀਂਹ ਨਾਲ ਹੋ ਗਈਆਂ?
ਥੋੜਾ।
ਪੱਤੇ ਜੇ ਪੀਲੇ ਹੋਣ ਲੱਗ ਗਏ।
ਕੱਦੂ ਤਾਂ ਸੋਹਣੇ ਆ, ਸਬਜ਼ੀ ਸਵਾਦ ਬਣਦੀ ਆ ਇਹਨਾਂ ਦੀ।
ਹੂੰ, ਇੱਧਰਲੀਆਂ ਵੇਲਾਂ ਹੋ ਰਹੀਆਂ,
ਵਾਹਵਾ ਸਾਰੇ ਤੋੜ
ਵਿੱਚ ਵਿੱਚ ਪੀਲੀਆਂ ਹੋ ਗਈਆਂ।
ਤੋੜ ਕੇ ਦੇ ਤੇ ਵਾਹਵਾ ਸਾਰੇ।
ਆ ਕੰਬਲ ਰਾਤ ਮੀਂਹ 'ਚ ਭਿੱਜ ਗਿਆ ਸੀਗਾ।
ਬਹੁਤ ਵਧੀਆ।
ਹੂੰ, ਮੀਂਹ ਆ ਗਿਆ ਸੀਗਾ, ਪਤਾ ਹੀ ਨਹੀਂ ਸੀਗਾ ਮੈਨੂੰ ਤਾਂ ਵੀ ਬਾਹਰ ਪਿਆ ਹੈਗਾ, ਕੁਦਰਤੀ ਹੀ ਦੇਖ ਲਿਆ ਇਹ ਤਾਂ। ਰਸ਼ਮੀਨ ਹਜੇ ਆਇਆ ਹੀ ਨਹੀਂ ਟਿਊਸ਼ਨ ਤੋਂ, ਚਾਰ ਵਜੇ ਦਾ ਗਿਆ ਤੇ ਹੁਣ ਹੋਣ ਲੱਗ ਗਏ ਸਾਢੇ ਪੰਜ ਤੇ ਰਸ਼ਮੀਨ ਟਿਊਸ਼ਨ ਤੋਂ ਨਹੀਂ ਆਇਆ ਹਜੇ। ਆਪਾਂ ਦੇਖਦੇ ਹਾਂ ਇੱਧਰ ਕੀ ਆਉਂਦਾ ਹੋਵੇ, ਸਾਹਮਣਲੀ ਗਲੀ ਆਉਣਾ ਹੁੰਦਾ। ਆਪਣਾ ਦੋਧੀ ਫੇਰ ਰੱਖ ਗਿਆ ਡਰਮ, ਇੱਥੇ ਹੀ ਰੱਖ ਜਾਂਦਾ ਹੈਗਾ ਧੋ ਕੇ। ਰਸ਼ਮੀਨ ਨਹੀਂ ਆਇਆ ਹਜੇ, ਉਹ ਉੱਥੋਂ ਆਉਂਦਾ ਹੁੰਦਾ ਦੂਰੋਂ ਸਾਹਮਣਲੀ ਗਲੀ, ਹਜੇ ਰਸ਼ਮੀਨ ਨਹੀਂ ਆਇਆ। ਇਹ ਸਾਰੇ ਕੁੰਡੇ ਜਿਹੇ ਵੀ ਆਪਦੇ ਲਾਹ ਕੇ ਇੱਥੇ ਹੀ ਰੱਖ ਜਾਂਦਾ ਹੈਗਾ ਦੋਧੀ। ਤੇ ਆਥਣ ਵੇਲੇ ਹੁਣ ਆਉਣ ਵਾਲਾ ਹੈਗਾ ਤੇ ਹੁਣ ਲੈ ਜਾਊਗਾ ਦੁੱਧ ਲਿਆਉਣ ਵਾਸਤੇ। ਬਿਸਕਟਾਂ ਨੂੰ ਲੱਗੀਆਂ ਪਈਆਂ ਕੀੜੀਆਂ ਤੇ ਅਸੀਂ ਬਣਾਈ ਸੀ ਚਾਹ ਤੇ ਭਾਂਡੇ ਸਾਡੇ ਧੋਣ ਵਾਲੇ ਪਏ ਆ ਹਜੇ। ਤੇ ਮੈਨੂੰ ਬਹੁਤ ਜ਼ਿਆਦਾ ਥਕਾਨ ਹੋ ਗਈ ਸੀਗੀ ਤੇ ਇਸ ਕਰਕੇ ਹੁਣ ਮੈਂ ਚਾਰ ਤੋਂ ਪੰਜ ਵਜੇ ਤੱਕ ਰਸ਼ਮੀਨ ਜਦੋਂ ਗਿਆ ਟਿਊਸ਼ਨ ਤੇ, ਉਦੋਂ ਕਰੀ ਸੀਗੀ ਰੈਸਟ ਤੇ ਮੈਨੂੰ ਥਕਾਨ ਬਹੁਤ ਹੋ ਗਈ ਸੀਗੀ ਤੇ ਮੈਂ ਰੈਸਟ ਕਰਕੇ ਹੁਣ ਉੱਠੀ ਸੀ ਤੇ ਹੁਣ ਬਣਾ ਕੇ ਪੀਤੀ ਸੀਗੀ ਚਾਹ ਆਪਾਂ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਵੀ ਕਰਿਆ ਕਰੋ ਤੇ ਪਲੀਜ਼ ਕਮੈਂਟ ਵੀ ਕਰਿਆ ਕਰੋ। ਤੇ ਕੱਲ੍ਹ ਨੂੰ ਫੇਰ ਆਪਾਂ ਇੱਕ ਨਵੇਂ ਬਲੌਗ ਨਾਲ ਹਾਜ਼ਰ ਹੋਵਾਂਗੇ ਤੇ ਸਾਰਿਆਂ ਨੂੰ ਬਾਏ।